ਸੱਚੀ ਕਾਜੀ ਸਾਰਿਆਂ ਨੂੰ ਭਗਵੰਤ ਮਾਨ ਨੂੰ ਅੱਜ ਇਸ ਗੱਲ ਦਾ ਵੇਲ ਮਿਲ ਗਿਆ ਚਾਰ ਪੰਜ ਦਿਨਾਂ ਤੋਂ ਬਾਅਦ ਕਿ ਜਿਹੜੀ ਉਹਦੇ ਆਪ ਦੇ ਜ਼ਿਲ੍ਹੇ 'ਚ ਆਪ ਦੇ ਹਲਕੇ 'ਚ ਜਿਹੜੀਆਂ 21 ਤੋਂ ਵੱਧ ਦੁਖਦਾਈ ਜ਼ਹਿਰੀਲੀ ਸ਼ਰਾਬ ਪੀਣ ਨਾਲ ਇਹ ਮੌਤਾਂ ਹੋਈਆਂ ਨੇ ਅੱਜ ਉਹਨਾਂ ਦਾ ਪਤਾ ਲਾਣ ਵਾਸਤੇ ਇੱਕ ਸਟੇਜ ਮੈਨੇਜ ਸ਼ੋ ਉਥੇ ਰਚਿਆ ਗਿਆ ਜੋ ਲੋਕ ਦੱਸਦੇ ਆ ਕਿ ਉਥੇ ਕਰਫਿਊ ਟਾਈਪ ਸਿਚੁਏਸ਼ਨ ਪੁਲਿਸ ਨੇ ਛਾਉਣੀ ਵਧਾਈ ਸੀ ਹਜ਼ਾਰ ਤੋਂ ਵੱਧ ਪੁਲਸ ਵਾਲਾ ਲਾਇਆ ਔਰ ਲੋਕਾਂ ਨੂੰ ਉਹਨਾਂ ਦੇ ਪਰਿਵਾਰ ਮੈਂਬਰਾਂ ਨੂੰ ਪਹਿਲਾਂ ਉਥੇ ਜਾ ਕੇ ਪੁਲਿਸ ਨੇ ਤੇ ਪ੍ਰਸ਼ਾਸਨ ਨੇ ਟਿਊਟਰ ਕੀਤਾ ਉਹਨਾਂ ਨੂੰ ਕਿਹਾ ਗਿਆ ਕਿ ਜੇ ਤੁਹਾਨੂੰ ਮਦਦ ਚਾਹੀਦੀ ਆ ਤੇ ਭਾਈ ਕੋਈ ਗੱਲ ਗਲਤ ਮਲਤ ਨਾ ਕਰਿਓ ਨਹੀਂ ਤਾਂ ਤੁਹਾਡੀ ਮਦਦ ਨਹੀਂ ਮਿਲੂ ਤੁਹਾਨੂੰ ਔਰ ਦਬਾਅ ਬਣਾਇਆ ਗਿਆ ਕਿ ਤੁਸੀਂ ਅਸਲੀ ਗੱਲ ਸਾਹਮਣੇ ਨਹੀਂ ਰੱਖ ਸਕਦੇ ਚਲੋ ਅਸਲੀਅਤ ਦਾ ਕਿਹੜਾ ਸਰਕਾਰ ਤੋਂ ਲੁਕੀ ਹੈ ਕਿਉਂਕਿ ਇਹ ਸਰਕਾਰ ਜਿਹੜੀ ਬਦਲਾਅ ਦੇ ਨਉਤੇ ਔਰ ਇਸ ਗੱਲ ਤੇ ਆਈ ਸੀ ਕਿ ਅਸੀਂ ਨਸ਼ਾ ਕੋਰੀ ਇਹਦੇ ਖਿਲਾਫ ਕਾਰਵਾਈ ਕਰਾਂਗੇ ਬੰਦ ਕਰਾਂਗੇ ਅੱਜ ਸਭ ਤੋਂ ਵੱਡੀ ਸਰਪ੍ਰਸਤੀ ਲਿਕਰ ਮਾਫੀਆ ਰੇਤ ਮਾਫੀਆ ਸ਼ਰਾਬ ਮਾਫੀਆ ਨਸ਼ਾ ਮਾਫੀਆ ਇੱਥੇ ਭਗਵੰਤ ਮਾਨ ਦੀ ਸਰਕਾਰ ਦੀ ਦਿੱਲੀ ਜਾ ਕੇ ਅਰਵਿੰਦ ਕੇਜਰੀਵਾਲ ਜਿਹੜਾ ਸ਼ਰਾਬ ਘਟਾਲੇ ਚ ਬੰਦ ਹੈ ਉਹਦੇ ਲਈ ਤਾਂ ਧਰਨਾ ਮਾਰ ਰਹੇ ਆ ਮਗਰ ਇੱਥੇ ਜਿਹੜੀਆਂ ਡੈਥਾਂ ਹੋ ਗਈਆਂ ਉਹਨਾਂ ਲਈ ਸਮਾਂ ਨਹੀਂ ਸੀ ਭਗਵੰਤ ਮਾਨ ਜੀ ਯਾਦ ਕਰੋ ਇਹ ਗੱਲ ਮੈਂ ਪਹਿਲਾਂ ਵੀ ਬੜੀ ਵਾਰੀ ਕਰ ਚੁੱਕਾ ਹਾਂ ਔਰ ਮੈਂ ਵੀਡੀਓ ਵੀ ਸ਼ੇਅਰ ਕਰੂੰਗਾ ਕਾਂਗਰਸ ਵੇਲੇ ਵੀ ਇਹ ਚਾਹ ਕੁਝ ਇਨਸੀਡੈਂਟ ਤਰਨਤਨ ਸਾਭ ਤੇ ਅੰਮਰਚੋਰ ਸਾਭ ਆਪ੍ਰਿਆਸੀ ਉਦੋਂ ਤੁਸੀਂ ਗਏ ਸੀ ਔਰ ਤੁਸੀਂ ਕਿਆ ਸੀਗਾ ਜੀ ਕਿ ਇਹਦੀ ਸੀਬੀਆ ਇਨਕੁਆਇਰੀ ਹੋਵੇ ਮੰਤਰੀ ਰਿਜ਼ਾਈਨ ਕਰੇ ਤੇ ਭਾਈ ਇਹ ਤਾਂ ਜ਼ਿਲ੍ਹਾ ਵੀ ਤੁਹਾਡਾ ਹੋਮ ਡਿਸਟ੍ਰਿਕਟ ਹੈ ਤੁਹਾਡੀ ਕਨਸਟਿਟੂਐਂਸੀ ਆ ਤੁਹਾਡਾ ਹਲਕਾ ਹੈ ਘਰਪਾਲ ਚੀਮਾ ਸਾਹਿਬ ਦਾ ਹਲਕਾ ਹੈ ਦੋਵੇਂ ਬੋਸਟ 1 ਐਂਡ 2 ਇਨ ਦਾ ਕੈਬਿਨੇਟ ਉਹਨਾਂ ਦਾ ਜ਼ਿਲ੍ਹਾ ਹੋਵੇ ਔਰ ਉੱਤੇ ਜੇ ਰੇਲੀ ਸ਼ਰਾਬ ਵੇਖੇ ਔਰ ਥੋੜਾ ਜਾ ਕੇ ਅਮਨ अरोड़ा ਸਾਹਿਬ ਮੰਤਰੀ ਸਾਹਿਬ ਕਹਿੰਦੇ ਆ ਵੇਖੋ ਤਲਾਸ਼ਾ ਕੀ ਦਿੰਦੇ ਆ ਕਹਿੰਦਾ ਇਹ ਕਿਹੜਾ ਤੁਸੀਂ ਸ਼ਰਾਬ ਠੇਕੇ ਤੋਂ ਲਈਏ ਤੇ ਅੱਛਾ ਦੂਜੀ ਸ਼ਰਾਬ ਵਿਕਦੀ ਕਿਉਂ ਆ ਫਿਰ ਬਕਾਉਂਦਾ ਕੌਣ ਹੈ ਪੁਲਿਸ ਦੀ ਸਰਪ੍ਰਸਤੀ ਤੋਂ ਬਗੈਰ ਥੋੜੀ ਰਹਿਨਮਾਈ ਬਗੈਰ ਥੋੜੀ ਸਰਪ੍ਰਸਤੀ ਬਗੈਰ ਇਹ ਵਿਕ ਨਹੀਂ ਸਕਦੀ ਸੀ ਇਸ ਲਈ ਜੇ ਸ਼ਰਮ ਹੈ ਇਹਦੇ ਚ ਇੰਡੀਪੈਂਡੈਂਟ ਇਨਕੁਆਇਰੀ ਮਾਰਕ ਕਰੋ ਔਰ ਐਕਸਾਈਜ਼ ਮਿਨਿਸਟਰ ਔਰ ਉਹ ਜਿਹੜੇ ਖਜ਼ਾਨਾ ਮੰਤਰੀ ਨੇ ਉਹਨਾਂ ਦਾ ਅਸਤੀਫਾ ਲਓ ਔਰ ਦੇ ਸ਼ੁੱਡ ਬੀ ਬੁੱਕਡ ਫਾਰ ਦਾ ਮਰਡਰ ਆਫ ðiਸ 20 ਪੀਪਲ ਐਂਡ ਯੂ ਸ਼ੁੱਡ ਬੀ ਬੁੱਕ ਫਾਰ ਮਰਡਰ ਕਿਉਂਕਿ ਐਸਐਸਪੀ ਜ਼ਿਲ੍ਹਾ ਪ੍ਰਸ਼ਾਸਨ ਜੋ ਲਾ ਰਿਹਾ ਉਹ ਤੁਸੀਂ ਲਾ ਰਹੇ ਹੋ ਔਰ ਇਹ ਫੇਲੀਅਰ ਇਹ ਤੁਹਾਡਾ ਆਪਣਾ ਇਸ ਲਈ ਬਲੇਮ ਗੇਮ ਨਾ ਕਰੋ ਵਾਲੇ ਚਤਰ ਤੇ ਸਿਆਣੇ ਨਾ ਬਣੋ ਲੋਕ ਤੁਹਾਡੇ ਇਸ ਸਾਰੀ ਗੱਲ ਨੂੰ ਫਮ ਚੁੱਕਿਆ ਸੋ ਆਈ ਡਿਮਾਂਡ ਐਕਸ਼ਨ ਐਂਡ ਰਿਮੂਵ ਅਲੋਰ ਮੈਂ ਪਾਪਾ ਦੀ ਲੀਡਰਸ਼ਿਪ ਨੂੰ ਵੀ ਕਹਿਣਾ ਚਾਹੁੰਦਾ ਭਾਈ ਜਿਨ੍ਹਾਂ ਨੇ ਦਿੱਲੀ ਚਰਾਬ ਘਟਾਲੇ ਚ ਚੋਰੀ ਕੀਤੀ ਆ ਉਹਨਾਂ ਨੇ ਪੰਜਾਬ ਚ ਚੋਰੀ ਕੀਤੀ ਉੱਥੇ ਤਾਂ ਉਹ ਚੋਰ ਨੇ ਤੇ ਇੱਥੇ ਸਾਧ ਇਸ ਲਈ ਬਣਾਤੇ ਕਿਉਂਕਿ ਭਗਵੰਤ ਮਾ ਤੁਹਾਡੇ ਨਾਲ ਰਲ ਕੇ ਖੇਡ ਰਹੇ ਇਹ ਗੱਲ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ ਇਸ ਲਈ ਉਹੀ ਲੋਕ ਚੋਰੀ ਦਿੱਲੀ ਕਰਨ ਵਾਲੇ ਉਹ ਚੋਰ ਪੰਜਾਬ ਦੇ ਮਗਰ ਦਿੱਲੀ ਚ ਉਹ ਚੋਰ ਨੇ ਤੇ ਪੰਜਾਬ ਚ ਨਹੀਂ ਆ ਇਸ ਲਈ ਕਾਰਵਾਈ ਬਣਦੀ ਆ ਔਰ ਜਦ ਕਾਰਵਾਈ ਹੋਊਗੀ ਤੇ ਸਭ ਕੁਝ ਸਾਹਮਣੇ ਆਊਗਾ ਆਸ ਕਰੂੰਗਾ ਮੇਜ ਕਰੂੰਗਾ ਕਿ ਜਾਖੜ ਸਾਹਿਬ ਇਸ ਇਸ਼ੂ ਨੂੰ ਟੇਕ ਅਪ ਕਰਕੇ ਇਹਦੀ ਫਰੀ ਐਂਡ ਫੇਅਰ ਇਨਵੈਸਟੀਗੇਸ਼ਨ ਪੰਜਾਬ ਦੀ ਇਨਕੁਆਇਰੀ ਵੀ ਚੇਤੀ ਸੀਬੀਆਈ ਔਰ ਈਡੀ ਦੀ ਕਰਾਉਣ ਬਹੁਤ ਬਹੁਤ ਧੰਨਵਾਦ